ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਨਵੇਂ ਵਲੌਗ ਦੀ ਕਰਦੇ ਹਾਂ ਸ਼ੁਰੂਆਤ। ਅੱਜ ਹੈਗਾ ਸੰਡੇ ਤੇ ਆਪਾਂ ਘਰੇ ਆ ਤੇ ਹਫਤਾ 6 ਦਿਨ ਕੋਰਟ ਲੱਗੀ ਹੈ ਤੇ ਅੱਜ ਛੁੱਟੀ ਹੋਣ ਕਰਕੇ ਘਰ ਦੇ ਕੰਮ ਕਾਰ ਨਿਬੇੜਦੇ ਹਾਂ ਤੇ ਹੁਣ ਆਪਾਂ ਚੱਲੇ ਹਾਂ ਆਟਾ ਪਿਹਾਉਣ, ਨਾਲੇ ਘਰ ਦਾ ਤੇ ਨਾਲੇ ਪਸ਼ੂਆਂ ਦਾ। ਕੀ ਹੋ ਗਿਆ? ਦੁੱਧ ਨਹੀਂ ਪਾਇਆ? ਅੱਜ ਪਤਾ ਲੱਗੂ ਬੈਲੀਆਂ ਦੇ ਜ਼ੋਰ ਦਾ। ਹੌਲੀ ਚੜ੍ਹ ਜਾ, ਕਿਤੇ ਥੱਲੇ ਆ ਜੇ।
ਚੱਲ ਚੱਲ ਚੱਲ, ਤੁਸੀਂ ਆਹ ਬਹੁਤ
ਲਿਆ, ਇਹੀ ਤਾਂ ਤੁਹਾਨੂੰ ਪਤਾ ਨਹੀਂ। ਲਓ ਜੀ, ਚੱਕੀ ਤੇ ਪਹੁੰਚ ਗਏ ਆਪਾਂ। ਲਾਹੁਣੇ ਆਂ ਕੇਰਾਂ ਬੋਰੀਆਂ। ਐਂ ਉਲਟਾ ਦਿੰਦੇ ਆ। ਮਸ਼ੀਨਾਂ ਚਲਾਤੀਆਂ। ਇੱਧਰਲੇ ਪਾਸੇ ਹੈਗਾ ਆਪਣਾ ਦਾਣਾ, ਇੱਧਰ ਹੈਗੀ ਹੈ ਲੇਟੀ, ਇੱਧਰ ਹੈਗਾ ਆਟਾ। ਲਓ, ਪੈਂਦੀ ਆ ਕੱਖ ਚੈਂਪੀਅਨ। ਲੈ ਵੀ ਆਪਣੇ ਦੋ ਨਗ ਤਿਆਰ ਹੋ ਗਏ, ਇੱਕ ਲੇਟੀ ਦਾ ਤੇ ਇੱਕ ਦਾਣੇ ਦਾ। ਆਟਾ ਪਿਹਾ ਕੇ ਹੁਣ ਆਪਾਂ ਚੱਲ ਪਏ ਘਰ ਨੂੰ।
ਅੰਦਰ ਵਗ ਗਿਆ।
ਗਰਮੀ ਬਹੁਤ ਹੈ।
ਘਰੇ ਆ ਕੇ
ਘਰੇ ਆ ਗਏ ਤੇ ਹੁਣ ਲਾਹੁਣੇ ਆ ਇਹਨਾਂ
ਪਸ਼ੂਆਂ ਦੇ ਵਿੱਚ ਗੋਹਾ ਇਕੱਠਾ ਕਰਕੇ, ਤੂੜੀ ਤੱਤਾ ਪਾ ਕੇ, ਧੂਈ ਧਾਈ ਲਾ ਕੇ ਆਥਣ ਵਾਲਾ ਜਿਹੜਾ ਕੰਮ ਆ ਉਹ ਨਿਮੇੜਤਾ।
ਯੋ ਯੋ।
ਮੈਸਾਂ ਨੂੰ ਲਾ ਕੇ ਧੂਈਆਂ, ਅੱਜ ਦਾ ਕੰਮ ਖਤਮ। ਸੰਡੇ ਅੱਜ ਮੇਰਾ ਤੁਸੀਂ ਦੇਖ ਲਿਆ ਐ ਲੰਘਿਆ। ਤੇ ਹੱਸਦੇ ਰਹੋ, ਵਸਦੇ ਰਹੋ। ਅੱਜ ਦਾ ਵਲੌਗ ਇੱਥੇ ਹੀ ਕਰਦੇ ਹਾਂ ਸਮਾਪਤ। ਤੁਹਾਡੇ ਭਾਈ ਤੋਂ ਕੋਈ ਗਲਤੀ ਭੁੱਲ ਚੁੱਕ ਹੋਈ ਹੋਵੇ ਤਾਂ ਮਾਫੀ ਚਾਹੁੰਦਾ। ਤੇ ਚੈਨਲ ਨੂੰ ਕਰ ਲਓ subscribe, like and share. YouTube ਤੇ ਚੈਨਲ ਦਾ ਨਾਮ ਹੈ ਗੁਰੀ ਵੀ, ਤੇ ਫੇਸਬੁੱਕ ਪੇਜ ਵੀ ਫੋਲੋ ਕਰ ਲਓ ਗੁਰਪ੍ਰੀਤ ਢੈਪੀ ਦੇ ਨਾਂ, DHAPAI ਦੇ ਨਾਂ ਤੇ। ਹੋਪ ਸਾਰੇ ਜਾਣੇ ਤੁਸੀਂ ਤੰਦਰੁਸਤੀ ਰੱਖੇ ਪਰਮਾਤਮਾ, ਚੜ੍ਹਦੀਆਂ ਕਲਾਂ 'ਚ ਰੱਖੇ। ਧੰਨਵਾਦ।